ਅੰਮ੍ਰਿਤਸਰ ਦੇ ਪਿੰਡ ਨੰਗਲੀ ਵਿਖੇ ਇੱਕ ਘਰ ਵਿੱਚ ਦੇਰ ਰਾਤ ਗੋਲੀਆਂ ਚੱਲਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਅਤੇ ਇੱਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਮਾਮਲੇ ਦੀ ਜਾਂਚ ਕਰ ਰਹੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪਿੰਡ ਨੰਗਲੀ ਵਾਸੀ ਭਿੰਦਾ ਸ਼ਾਹ ਅਤੇ ਉਸ ਦਾ ਬੇਟਾ ਅਮਰਬੀਰ ਘਰ ਵਿੱਚ ਬੈਠੇ ਕਾਫੀ ਦੇਰ ਤੋਂ ਪਏ ਅਸਲੇ ਦੀ ਸਫਾਈ ਕਰ ਰਹੇ ਸਨ ਤਾਂ ਅਚਾਨਕ ਅਸਲੇ ਵਿੱਚੋਂ ਚੱਲੀ ਗੋਲੀ ਨਾਲ ਪਿਤਾ ਅਤੇ ਪੁੱਤਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਇਲਾਜ ਦੌਰਾਨ ਭਿੰਦੇ ਸ਼ਾਹ ਦੀ ਮੌਤ ਹੋ ਗਈ ਅਤੇ ਅਮਰਬੀਰ ਦਾ ਇਲਾਜ ਚੱਲ ਰਿਹਾ ਹੈ। ਉਹਨਾਂ ਦੱਸਿਆ ਕਿ ਲੋਕ ਸਭਾ ਚੋਣਾਂ ਦੇ ਚੱਲਦਿਆਂ ਇਸ ਪਰਿਵਾਰ ਵੱਲੋਂ ਆਪਣਾ ਇੱਕ ਅਸਲਾ ਜਮ੍ਹਾਂ ਕਰਵਾ ਦਿੱਤਾ ਗਿਆ ਸੀ ਅਤੇ ਦੂਜੇ ਅਸਲੇ ਨੂੰ ਜਮ੍ਹਾਂ ਕਰਵਾਉਣ ਲਈ ਉਸ ਦੀ ਸਾਫ਼ ਸਫਾਈ ਕਰਦੇ ਸਮੇਂ ਇਹ ਹਾਦਸਾ ਵਾਪਰ ਗਿਆ। ਉਹਨਾਂ ਕਿਹਾ ਕਿ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਮਾਮਲਾ ਜੀ, ਨੰਗਲੀ ਪਿੰਡ ਦੇ ਪਿਓ ਪੁੱਤਰ ਸੀਗੇ, ਰੁਪਿੰਦਰ ਸਿੰਘ ਤੇ ਅਮਰਦੀਪ ਸਿੰਘ।
ਜੀ।
ਉੱਥੇ ਕੋਈ ਅਚਾਨਕ ਗੰਨ ਗੁੰਨ ਸਾਫ਼ ਕਰ ਰਿਹਾ ਸੀ, ਗੰਨ ਠੀਕ ਕਰਵਾ ਕੇ ਲਿਆਏ, ਦੇਖ ਰਹੇ ਸੀ, ਉਹਦੇ ਚੋਂ ਕੋਈ ਫਾਇਰ ਨਿਕਲ ਗਿਆ ਤਾਂ ਆਪਸ ਵਿੱਚ ਪਿਓ ਪੁੱਤਾਂ ਦੇ ਲੱਗ ਗਿਆ।
ਸਰ, ਕਿੰਨੇ ਫਾਇਰ ਚੱਲੇ?
ਫਾਇਰ ਦੋ ਹੀ ਚੱਲੇ ਆ, ਤੋ ਪਿਓ ਪੁੱਤਾਂ ਦੇ ਆਪਸ ਵਿੱਚ ਲੱਗ ਗਿਆ। ਪਹਿਲੋਂ ਪਿਤਾ ਦੇ ਲੱਗ ਗਿਆ, ਗੰਨ ਰੱਖਣ ਲੱਗਾ ਤੇ ਆਪਣੇ ਕਾਕੇ ਦੇ ਲੱਗ ਗਿਆ। ਉਹਦੇ ਵਿੱਚ ਜੋ ਉਹਦੇ ਭਰਾ ਨੇ ਸਾਨੂੰ ਸਟੇਟਮੈਂਟ ਦਿੱਤੀ, ਉਹਦੇ ਮੁਤਾਬਕ।
ਤੇ ਕੀ ਜਮ੍ਹਾਂ ਨਹੀਂ ਕਰਾਇਆ ਗਿਆ ਸੀ ਜਾਂ ਚੋਣ ਜਾਬਤਾ
ਅਸਲਾ ਜਮ੍ਹਾਂ ਸੀ, ਇਹਨਾਂ ਦੇ ਦੋ ਅਸਲੇ ਸੀ, ਜਮ੍ਹਾਂ ਕਰਵਾਇਆ ਸੀ ਇੱਕ, ਅੱਜ ਹੀ ਠੀਕ ਕਰਵਾ ਕੇ ਲਿਆ ਕੇ ਆਂਦੇ ਠੀਕ ਕਰਵਾ ਦਿੰਦੇ ਆ। ਕਾਰਵਾਈ ਤਫਤੀਸ਼ ਕਰ ਰਹੇ ਆ, ਦੌਰਾਨੇ ਤਫਤੀਸ਼ ਜੋ ਉਹਦੇ ਘਰ ਦੇ ਬਿਆਨ ਦੱਸਣਗੇ ਉਹ ਕਰਾਂਗੇ ਜੀ।
ਅਸਲੇ ਨੂੰ ਜ਼ਬਤ ਕਰ ਲਿਆ?
ਅਸਲਾ ਦੇਖ ਲੈਣ ਜਾ ਕੇ, ਤਲਾਸ਼ੀ ਲੈਣੀ ਉਹਨਾਂ ਦੇ ਘਰ ਦੀ ਹੈ ਕਿ ਨਹੀਂ। ਇਹ ਆਪਸ ਵਿੱਚ ਇਹਨਾਂ ਡਿਸਪਿਊਟ ਕੋਈ ਨਹੀਂਗਾ। ਜੋ ਉਹਦੇ ਭਰਾ ਨੇ ਦੱਸਿਆ ਵੀ ਉਹ ਵੀ ਉੱਥੇ ਲਾਗੇ ਸੀਗਾ ਵੀ ਗੰਨ ਠੀਕ ਕਰਵਾ ਕੇ ਲਿਆਏ ਸੀ, ਉਹਨੇ ਫੜ ਲਈ, ਪਾਪਾ ਦਿਖਾ, ਮੈਂ ਠੀਕ ਕਰਨਾ, ਅ, ਦਿਖਾ ਮੈਨੂੰ। ਉਹਦੇ ਵਿੱਚ ਕਿਤੇ ਰੌਂਦ ਸੀਗੇ ਜੇ ਦੁਕਾਨ ਤੇ ਲਾਈ, ਉਹ ਅਚਾਨਕ ਕਿਤੇ ਨਿਕਲਿਆ ਫਾਇਰ ਤੇ ਉਹਦੇ ਬਾਪ ਦੇ ਲੱਗਾ, ਜਦੋਂ ਰੱਖਣ ਲੱਗਾ ਤੇ ਦੂਜਾ ਫਾਇਰ ਉਹਦੇ ਲੱਗ ਗਿਆ ਅਚਾਨਕ।